ਨਾਲ ਸ਼ਰੀਕ ਹਾਂ। ਹਾਂ, ਤੁਸੀਂ ਕੁਝ ਬੋਲਣਾ ਚਾਹੁੰਦੇ ਸੀ?
ਮੈਂ ਇਹ ਪੁੱਛਣਾ ਚਾਹ ਰਿਹਾ ਸੀ, ਹੁਣ ਦੁਬਾਰਾ ਕਿੰਨੇ ਕੁ ਚਿਰ ਤੋਂ ਬਿਮਾਰ ਸੀ ਉਹ, ਜੇ ਤੁਹਾਡੀ ਜਾਣਕਾਰੀ ਚ ਹੋਵੇ?
ਉਹ ਦੇਖੋ, ਉਹ ਪਿਛਲੇ ਕਾਫੀ ਸਮੇਂ ਤੋਂ ਹੋ ਗਏ ਹੋਣਗੇ ਤਕਰੀਬਨ ਸਾਡੇ ਕਰੋਨਾ ਤੋਂ ਪਹਿਲਾਂ ਦੇ ਲਿਵਰ ਸਰੋਸਿਸ ਦੀ ਉਹਨਾਂ ਨੂੰ ਪ੍ਰੋਬਲਮ ਸੀ।
ਅੱਛਾ, ਠੀਕ ਹੈ।
ਅਸੀਂ ਬੜੇ ਥਾਵਾਂ ਤੇ ਬੜੇ ਡਾਕਟਰਾਂ ਲਵੇ, ਮੈਂ ਉਹਨਾਂ ਦੇ ਨਾਲ ਵੀ ਗਿਆ, ਵੈਦਾਂ ਲਵੇ ਵੀ ਉਹਨਾਂ ਦੇ ਨਾਲ ਗਿਆ, ਬੜੀਆਂ ਮੈਡੀਸਨਸ ਦੇ ਵਿੱਚ ਉਹਨਾਂ ਨਾਲ ਵਿਚਾਰ ਵਿਮਰਸ਼ ਵੀ ਕਰਦੇ ਰਹੇ।
ਹੂੰ
ਉਹਨਾਂ ਨੇ ਅੰਗਰੇਜ਼ੀ ਵੀ, ਦੇਸੀ ਵੀ, ਹਰ ਤਰ੍ਹਾਂ ਦੇ ਇਲਾਜ ਕਰਾਏ ਤੇ ਪਰ ਉਹ ਜਿਹੜਾ ਹੈਗਾ ਆਪਰੇਸ਼ਨ ਵਾਲੇ ਦੌਰ ਚੋਂ ਅੱਗੇ ਨਿਕਲ ਚੁੱਕੇ ਸੀ।
ਹੂੰ ਅੱਗੇ ਨਿਕਲ ਚੁੱਕੇ ਸੀ, ਠੀਕ ਹੈ।
ਹਾਂ, ਤੇ ਪਰ ਉਹਨਾਂ ਨੇ ਬਹੁਤ ਦ੍ਰਿੜਤਾ ਨਾਲ, ਇੱਕ ਤਾਂ ਹੁੰਦਾ ਨਾ ਬੰਦਾ ਭੱਜ ਜਾਂਦਾ, ਡਰ ਜਾਂਦਾ, ਉਹ ਬਿਲਕੁਲ ਨਹੀਂ ਘਬਰਾਏ, ਬਿਲਕੁਲ ਨਹੀਂ ਡਰੇ।
ਹੂੰ ਹੂੰ ਹੂੰ
ਪਹਿਲਾਂ ਥਰੋਟ ਕੈਂਸਰ ਤੋਂ ਨਹੀਂ ਡਰੇ, ਫਿਰ ਇਸ ਤੋਂ ਨਹੀਂ ਡਰੇ।
ਹੂੰ
ਮੈਂ ਕਹਿ ਰਿਹਾ ਸੀ ਵੀ ਇਹ ਸਾਰਾ ਕੁਝ ਕਿਉਂ ਹੋ ਰਿਹਾ? ਉਹ ਕਹਿੰਦੇ ਮੇਰਾ ਕੋਈ ਇਮਤਿਹਾਨ ਲੈਤਾ ਜਾ ਰਿਹਾ ਹੈ।
ਜੀ। ਹੂੰ
ਤੇ ਸੱਚੀ ਪੁੱਛਦੇ ਹੋ, ਉਹਨਾਂ ਦਾ ਇਸ ਤਰ੍ਹਾਂ ਰੁਖਸਤ ਹੋਣਾ ਇੱਕ ਵੱਡਾ ਵੱਡਾ ਘਾਟਾ ਹੈਗਾ ਸੰਗੀਤਕ ਦੁਨੀਆ ਨੂੰ।
ਹੂੰ
ਤੇ ਉਹਨਾਂ ਨੇ ਅਨੇਕਾਂ ਹੀ ਆਪਦੇ ਰੂਹ ਦੇ ਨਾਲ ਗੀਤ ਬਣਾਏ ਤੇ ਉਹਨਾਂ ਦੇ ਗੀਤ ਸਦਾ ਸਦਾ ਬਣਾਏ ਹੋਏ, ਉਹਨਾਂ ਦਾ ਸੰਗੀਤ ਹਮੇਸ਼ਾ ਹਮੇਸ਼ਾ ਲਈ ਉਸੇ ਤਰ੍ਹਾਂ ਹੀ ਗੂੰਜੂਗਾ, ਉਸੇ ਤਰ੍ਹਾਂ Charanjit Ahuja ਨੂੰ ਲੋਕ ਯਾਦ ਕਰਨਗੇ।
ਜੀ।
ਤੇ ਮੈਂ ਉਸ ਸੱਚੇ ਪਾਤਸ਼ਾਹ ਅੱਗੇ, ਉਸ ਅਲਮਾਈਟੀ ਗੋਡ ਅੱਗੇ, ਉਸ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਬੱਚਿਆਂ ਨੂੰ ਤੌਫੀਕ ਬਖਸ਼ੇ ਕਿ ਉਹ ਉਸੇ ਤਰ੍ਹਾਂ ਆਹੂਜਾ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਬੱਚੇ ਅੱਗੇ ਹੋਰ ਤਰੱਕੀਆਂ ਕਰਨ।
ਧੰਨਵਾਦ ਪੰਮੀ ਬਾਈ ਜੀ ਸਾਡੇ ਨਾਲ ਜੁੜਨ ਲਈ। ਆਪਣੇ ਬਹੁਤ ਹੀ ਖੂਬਸੂਰਤ ਸ਼ਬਦਾਂ ਦੇ ਵਿੱਚ ਉਹਨਾਂ ਨੇ ਜਜ਼ਬਾਤ ਬਿਆਨ ਕੀਤੇ ਨੇ Charanjit Ahuja ਸਾਹਿਬ ਹੋਰਾਂ ਨਾਲ ਜੋ ਉਹਨਾਂ ਦਾ ਸਫ਼ਰ ਰਿਹਾ। ਸਾਡੇ ਨਾਲ ਸਤਵਿੰਦਰ ਬਿੱਟੀ ਜੀ ਜੁੜੇ ਨੇ। ਬਿੱਟੀ ਜੀ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀ ਕਿ ਸ਼ਾਇਦ ਹੀ ਕੋਈ ਐਸਾ ਗਾਇਕ, ਐਸਾ ਕਲਾਕਾਰ ਹੋਵੇ ਇਸ ਫੀਲਡ ਦਾ ਜਿਹਨੇ ਆਹੂਜਾ ਸਾਹਿਬ ਦੇ ਨਾਲ ਕੰਮ ਨਾ ਕੀਤਾ ਹੋਵੇ ਜਾਂ ਉਹਨਾਂ ਦਾ ਉਹ ਵਾਬਸਤਾ ਨਾ ਰਿਹਾ ਹੋਵੇ ਜਾਂ ਉਹਨਾਂ ਦੇ ਤਜਰਬੇ ਨਾ ਹੋਣ ਆਹੂਜਾ ਸਾਹਿਬ ਨਾਲ। ਸੋ ਤੁਸੀਂ ਕਿਵੇਂ ਅੱਜ ਯਾਦ ਕਰਦੇ ਹੋ, ਕਿਸ ਤਰੀਕੇ ਦੇ ਤਜਰਬੇ ਤੁਹਾਡੇ ਰਹੇ ਨੇ ਇਸ ਵੇਲੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ
ਮੈਨੂੰ ਤੁਹਾਡੇ ਚੈਨਲ ਰਾਹੀਂ ਪਤਾ ਲੱਗਿਆ ਜੀ ਹੁਣੇ ਕਿ ਇਹ ਜੋ ਘਟਨਾ ਹੋਈ ਹੈ। ਸੋ ਬਹੁਤ ਹੀ ਦਰਦ ਹੁੰਦਾ ਹੈ ਕੋਈ ਵੀ ਇਨਸਾਨ ਜਦੋਂ ਜਾਂਦਾ ਵੈਸੇ ਦੁਨੀਆ ਤੋਂ, ਔਰ ਖਾਸ ਕਰਕੇ ਐਸੀ ਸ਼ਖਸੀਅਤ ਦੀ ਜਿਨ੍ਹਾਂ ਦਾ ਮਤਲਬ ਤਕਰੀਬਨ ਹਰ ਆਰਟਿਸਟ ਦੀ ਜ਼ਿੰਦਗੀ ਵਿੱਚ ਉਹਨਾਂ ਦੀ ਸ਼ਮੂਲੀਅਤ ਰਹੀ ਹੈ।
ਔਰ ਜਿਸ ਤੱਕ ਮੈਂ ਆਪਣੀ ਗੱਲ ਕਰਾਂ, ਜੇ 93 ਤੇ 94 ਦੇ Charanjit Ahuja ਨਾਈਟਸ ਹੋਈਆਂ ਸੀ ਜੀ ਪੂਰੇ ਕੈਨੇਡਾ ਅਮਰੀਕਾ 'ਚ, ਉਹ ਬਹੁਤ ਹੀ ਵੱਡੇ ਲੈਵਲ ਦੇ ਸ਼ੋਅ ਸੀਗੇ।
ਜੀ।
ਜਿਸ ਤਰ੍ਹਾਂ ਆਪਾਂ ਅੱਜ ਦਲਜੀਤ ਜੀ ਹੋਰਾਂ ਦੇ ਸ਼ੋਅ ਦੇਖਦੇ ਆ ਜਾਂ ਇਸ ਲੈਵਲ ਦੇ ਉਹ ਸ਼ੋਅ ਸੀਗੇ, ਤੇ ਮੈਂ ਵੀ ਉਹਨਾਂ ਦਾ ਇੱਕ ਪਾਰਟ ਸੀ ਉਸ ਸ਼ੋਆਂ ਦਾ, ਤੇ ਉਹਨਾਂ ਦੇ ਮਿਊਜ਼ਿਕ 'ਚ ਅਸੀਂ ਸਾਰੇ ਆਰਟਿਸਟ ਗਾਉਂਦੇ ਸੀਗੇ ਔਰ ਬੜਾ ਕੁਝ ਸਿੱਖਿਆ।
ਜੀ ਜੀ ਜੀ। ਹੂੰ
ਉਦੋਂ ਮੇਰੀ ਸਟਾਰਟਿੰਗ ਸੀ ਜੀ ਤੇ ਬੜਾ ਕੁਝ ਸਿੱਖਿਆ।
ਹੂੰ
ਤੇ ਅੱਜ ਜਦੋਂ ਇਹ ਚੀਜ਼ ਹੋ ਹੀ ਰਹੀ ਹੈ ਤਾਂ ਬੜਾ ਅਫਸੋਸ ਹੋ ਰਿਹਾ ਹੈ, ਕਿਉਂਕਿ ਜਾਣਾ ਸਭ ਨੇ ਹੈ ਖੈਰ, ਤੇ ਪਰ ਫਿਰ ਦੁੱਖ ਤਾਂ ਬਹੁਤ ਹੁੰਦਾ ਹੈ ਜੀ ਜਦੋਂ ਕੋਈ ਐਸਾ ਇਨਸਾਨ ਜਾਂਦਾ ਹੈ, ਕਿਉਂਕਿ ਤੁਹਾਡੀ ਜ਼ਿੰਦਗੀ 'ਚ ਕਈ ਵਾਰੀ ਬਹੁਤ ਅੱਛੇ ਲੋਕ ਆਉਂਦੇ ਨੇ ਜੀ, ਜਿਨ੍ਹਾਂ ਕਰਕੇ ਤੁਸੀਂ ਇੰਨਾ ਕੁਝ ਸਿੱਖ ਜਾਂਦੇ ਹੋ ਆਪਣੀ ਲਾਈਫ 'ਚ।
ਹੂੰ ਹੂੰ।
ਉਹਨਾਂ ਵਿੱਚੋਂ ਸਾਡੇ ਜਨਾਬ Charanjit Ahuja ਸੀਗੇ
ਮੈਂ ਹੁਣੇ ਜਸਬੀਰ ਜੱਸੀ ਹੋਰਾਂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੇ ਲਿਖਿਆ ਕਿ ਜ਼ਿੰਦਗੀ ਦੇ ਗੁਰੂ ਨੇ ਉਹ, ਜ਼ਿੰਦਗੀ ਦੇ ਉਸਤਾਦ ਸੀ।
ਜੀ।
ਮਤਲਬ ਸਿਰਫ ਇੱਕ ਸੰਗੀਤ ਜਾਂ ਗਾਣਿਆਂ ਨਾਲ ਜੁੜਿਆ ਨਹੀਂ ਸੀ, ਜ਼ਿੰਦਗੀ ਦੇ ਹਰ ਕੰਮ ਦੇ ਵਿੱਚ ਉਹ ਕਹਿੰਦੇ ਉਸਤਾਦ ਸੀ।
ਜੀ ਆਫ ਕੋਰਸ ਜੋ ਉਹਨਾਂ ਦਾ ਤਜਰਬਾ ਸੀ ਜੀ ਪੂਰੇ ਜੀਵਨ ਦਾ, ਕਿੰਨੇ ਵੱਡੇ ਤੋਂ ਵੱਡੇ ਕਲਾਕਾਰ, ਘੱਟੋ ਘੱਟ 70-80 ਸਾਲ ਤੋਂ ਉਹਨਾਂ ਨੇ ਮਿਊਜ਼ਿਕ ਕੀਤਾ।
ਜੀ। ਹੂੰ ਹੂੰ।
ਔਰ ਮੈਨੂੰ ਯਾਦ ਹੈ ਜੀ, ਇੱਕ ਮੇਰਾ ਗਾਣਾ ਅਸੀਂ ਉਹਨਾਂ ਦੇ ਸਟੂਡੀਓ 'ਚ ਰਿਕਾਰਡ ਕੀਤਾ ਸੀ, ਤੂਤ ਦੀਆਂ ਛਾਵਾਂ, ਤੇ ਉਹਦੇ 'ਚ ਉਹਨਾਂ ਦਾ ਮੂਡ ਆ ਗਿਆ ਕਿ ਉਹ ਹਾਰਮੋਨੀਅਮ ਬਹੁਤ ਅੱਛਾ ਵਜਾਉਂਦੇ ਸੀ, ਉਹਦੇ 'ਚ ਉਹਨਾਂ ਨੇ ਹਾਰਮੋਨੀਅਮ ਪਲੇ ਕੀਤਾ ਔਰ ਜੋ ਉਹਨਾਂ ਦਾ ਅੰਦਾਜ਼ ਸੀ ਵਜਾਉਣ ਦਾ ਔਰ ਮਤਲਬ ਜੋ ਫੀਲਿੰਗਸ ਆਈਆਂ ਉਹਨਾਂ ਦੇ ਸਵਰਾਂ 'ਚ, ਉਹਨਾਂ ਦੇ ਹੱਥਾਂ 'ਚ, ਉਹ ਲਾਜਵਾਬ ਸੀ।
ਜੀ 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 ਜੀ। ਹੂੰ ਹੂੰ
ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਮੈਂ ਲਤਾ ਜੀ ਦੀ ਫੈਨ ਆ ਜੀ, ਉਹਨਾਂ ਦੀ ਆਵਾਜ਼ ਜਿਵੇਂ ਆਪਣੇ ਦਿਲ 'ਚ ਵੱਜਦੀ ਹੈ, ਇਸੇ ਤਰ੍ਹਾਂ ਉਹਨਾਂ ਦੇ ਇੱਕ ਇੱਕ ਸਵਰ ਹਰ ਇੱਕ ਪੰਜਾਬੀ ਦੇ ਦਿਲ 'ਚ ਵੱਜਦਾ ਰਿਹਾ ਜੀ।
ਹੂੰ
ਉਹਨਾਂ ਨੇ ਜਿਸ ਤਰ੍ਹਾਂ ਪੇਸ਼ਕਾਰੀ ਕਰਾਉਣੀ ਕਿਸੇ ਕਲਾਕਾਰ ਨੂੰ, ਉਹਨਾਂ ਨੂੰ ਸਭ ਗਿਆਨ ਸੀ ਜੀ ਵਾਹਿਗੁਰੂ ਵੱਲੋਂ ਕਿ ਕਿਸ ਨੂੰ ਮੈਂ ਕਿਸ ਤਰ੍ਹਾਂ ਪੇਸ਼ ਕਰਨਾ ਹੈ, ਕਿਉਂਕਿ ਮਿਊਜ਼ਿਕ ਡਾਇਰੈਕਟਰ ਲਈ ਬਹੁਤ ਵੱਡੀ ਸਾਡੇ ਲਈ ਮਤਲਬ ਇੱਕ ਕਹਿ ਲਓ ਸਹਾਰਾ ਹੁੰਦਾ ਹੈ ਹਰ ਆਰਟਿਸਟ ਦਾ ਕਿ ਸਾਨੂੰ ਚੰਗਾ ਉਸਤਾਦ ਮਿਲੇ।
ਹੂੰ। ਜੀ
ਸੋ ਉਹਨਾਂ ਨੇ ਬਹੁਤ ਵੱਡੇ ਵੱਡੇ ਨਾਮ ਸਾਡੀ ਇੰਡਸਟਰੀ ਨੂੰ ਦਿੱਤੇ ਨੇ।
ਜੀ ਜੀ ਬਿਲਕੁਲ।
ਸੋ ਬੜਾ ਦੁੱਖ ਹੈ ਕਿਉਂਕਿ ਸਾਡਾ ਬਹੁਤ ਕਹਿ ਲਓ ਨਿੱਘਾ ਰਿਸ਼ਤਾ ਰਿਹਾ ਜੀ, ਮੇਰੇ ਸਿਰ ਤੇ ਹੱਥ ਰੱਖਦੇ ਸੀ ਹਮੇਸ਼ਾ।
ਹੂੰ ਹੂੰ
ਔਰ ਜਦੋਂ ਮੋਹਾਲੀ ਮੂਵ ਹੋਏ ਨੇ ਤਾਂ ਮੈਂ ਉਹਨਾਂ ਨੂੰ ਮਿਲਣ ਗਈ ਸੀ ਜੀ, ਇੱਥੇ ਸਟੂਡੀਓ ਦੇਖ ਕੇ ਆਈ ਸੀਗੀ ਤੇ ਮੈਂ ਆਸ਼ੀਰਵਾਦ ਵੀ ਲਿਆ ਕਿ ਮੈਂ ਹੋਰ ਅੱਛਾ ਅੱਗੇ ਕੰਮ ਕਰਾਂ ਆਪਣੀ ਜ਼ਿੰਦਗੀ 'ਚ।
ਹੂੰ ਹੂੰ।
ਸੋ ਅੱਜ ਬਹੁਤ ਅਫਸੋਸ ਹੈ ਕਿ ਇੱਕ ਐਸਾ ਇੱਕ ਉਹ ਤਾਂ ਹੈ ਹੀ ਹੈ ਜੀ ਕਿ ਸਾਡੇ ਤਾਂ ਉਹ ਪਿਤਾ ਸਮਾਨ ਕਹਿ ਲਓ ਜੀ, ਬੱਚੇ ਹਾਂ ਅਸੀਂ ਉਹਨਾਂ ਦੇ, ਤੇ ਬਹੁਤ ਵੱਡਾ ਇੱਕ ਜਿੱਥੇ ਨਾਂ ਹੈ ਉਹਨਾਂ ਦਾ ਮਿਊਜ਼ਿਕ ਇੰਡਸਟਰੀ 'ਚ, ਤੇ ਬਹੁਤ ਮਤਲਬ ਔਖਾ ਲੱਗ ਰਿਹਾ ਕਿ ਉਹਨਾਂ ਦਾ ਚਲੇ ਜਾਣਾ।
ਜੀ। ਹੂੰ ਹੂੰ ਹੂੰ।
ਸੋ ਮੈਂ ਬੜਾ।
ਜੀ, ਧੰਨਵਾਦ ਸਤਵਿੰਦਰ ਬਿੱਟੀ ਜੀ ਸਾਡੇ ਨਾਲ ਜੁੜਨ ਲਈ, ਆਪਣੇ ਜਜ਼ਬਾਤ ਸਾਂਝੇ ਕਰਨ ਲਈ। ਤਾਂ Charanjit Ahuja, ਜਿਨ੍ਹਾਂ ਨੂੰ ਪੰਜਾਬੀ ਸੰਗੀਤ ਦੇ ਮੈਲੋਡੀ ਮੇਕਰ ਕਿਹਾ ਜਾਂਦਾ ਸੀ, ਬਹੁਤ ਵੱਡੇ ਕਲਾਕਾਰ, ਬਹੁਤ ਵੱਡੇ ਸਟਾਰ, ਉਹਨਾਂ ਨੇ ਉਸਤਾਦ ਲਾਲਚੰਦ ਯਮਲਾ ਜੱਟ ਤੋਂ ਲੈ ਕੇ ਸੁਰਿੰਦਰ ਸ਼ਿੰਦਾ, ਕੁਲਦੀਪ ਮਾਣਕ, ਜਿੰਨੇ ਕਲਾਕਾਰ ਹੋਏ ਨੇ, ਔਰ ਅੱਜ ਤੱਕ ਦੀ ਵੀ ਜਿਹੜੀ ਨਵੀਂ ਗਾਇਕੀ ਦੀ ਲਾਈਨ ਹੈ, ਜਿਹੜੇ ਨਵੇਂ ਕਲਾਕਾਰ ਵੀ ਆਏ ਨੇ, ਨਵੇਂ ਗਾਇਕ ਵੀ ਆਏ ਨੇ, ਉਹ ਵੀ Charanjit Ahuja ਸਾਹਿਬ ਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੇ ਇਸ ਦੇ ਵਿੱਚ ਸ਼ਾਮਲ ਹੁੰਦੇ ਰਹੇ ਨੇ, ਉਹਨਾਂ ਦੀ ਸੰਗੀਤਕਾਰੀ ਦੇ ਵਿੱਚ, ਔਰ ਉਹਨਾਂ ਦੇ ਜਿਹੜੇ ਤਜਰਬੇ ਨੇ ਉਹ ਸਾਂਝੇ ਕਰਦੇ ਰਹੇ ਨੇ ਜ਼ਿੰਦਗੀ ਦੇ, ਔਰ ਹਰ ਇੱਕ ਕਲਾਕਾਰ ਨੂੰ ਸੇਧ ਦਿੱਤੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ, ਉਸ ਦੀ ਮਦਦ ਕੀਤੀ, ਉਸ ਨੂੰ ਆਪਣੇ ਸੰਗੀਤ ਦੇ ਜ਼ਰੀਏ ਚਮਕਣ ਦੇ ਵਿੱਚ, ਕਹਿ ਸਕਦੇ ਹਾਂ ਕਿ ਜਿਹੜੇ ਸਿਤਾਰੇ ਚਮਕੇ ਨੇ ਉਹਨਾਂ ਦੀ ਚਮਕ ਦੇ ਵਿੱਚ Charanjit Ahuja ਦਾ ਬਹੁਤ ਵੱਡਾ ਹੱਥ ਰਿਹਾ।
ਕੈਪਟਨ ਤੇ ਭੜਕੇ ਨੇ ਸੀਐਮ ਭਗਵੰਤ ਮਾਨ, ਕੈਪਟਨ ਤੇ ਭੜਕੇ ਨੇ ਸੀਐਮ ਭਗਵੰਤ ਮਾਨ। ਸਾਬਕਾ ਸੀਐਮ ਤੇ ਮੌਜੂਦਾ ਸੀਐਮ ਨੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਕੈਪਟਨ ਦੇ ਪਰਿਵਾਰ ਤੇ ਸੀਐਮ ਨੇ ਡਾਇਰੈਕਟ ਅਟੈਕ ਕੀਤਾ। ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰੇ ਹਾਈਵੇ ਰੌਬਰ ਸਨ, ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ। ਸੀਐਮ ਨੇ ਕਿਹਾ ਕਿ ਕੈਪਟਨ ਦੇ ਵੱਡੇ ਵਡੇਰਿਆਂ ਨੇ ਅਹਿਮਦ ਸ਼ਾਹ ਅਬਦਾਲੀ ਦੀ ਮਦਦ ਕੀਤੀ ਸੀ। ਪਟਿਆਲਾ ਰਿਆਸਤ ਕੈਪਟਨ ਪਰਿਵਾਰ ਨੂੰ ਖੈਰਾਤ 'ਚ ਮਿਲੀ ਹੈ। ਅਬਦਾਲੀ ਨੇ ਪਟਿਆਲਾ ਰਿਆਸਤ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰਿਆਂ ਨੂੰ ਦਿੱਤੀ ਸੀ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ। ਦਰਅਸਲ News18 ਦੇ ਨਾਲ ਐਕਸਕਲੂਸਿਵ ਗੱਲਬਾਤ ਕੀਤੀ ਗਈ ਸੀਐਮ ਭਗਵੰਤ ਮਾਨ ਦੇ ਵੱਲੋਂ ਤੇ ਮੌਜੂਦਾ ਸੀਐਮ ਭਗਵੰਤ ਮਾਨ ਜੋ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਤੇ ਲਗਾਤਾਰ ਹਮਲਾਵਰ ਨੇ, ਤਿੱਖਾ ਸ਼ਬਦੀ ਹਮਲਾ ਉਹਨਾਂ ਨੇ ਕੀਤਾ। ਇਸ ਗੱਲ ਦਾ ਜ਼ਿਕਰ ਉਹ ਇੰਟਰਵਿਊ ਦੇ ਦੌਰਾਨ ਕਰਦੇ ਹੋਏ, ਗੱਲਬਾਤ ਕਰਦੇ ਹੋਏ ਨਜ਼ਰ ਆਏ ਕਿ ਸਿੱਖਾਂ ਨੂੰ ਮਰਵਾ ਕੇ ਪਟਿਆਲਾ ਦੀ ਰਿਆਸਤ ਇਹਨਾਂ ਨੇ ਹਾਸਲ ਕੀਤੀ ਸੀ। ਕੈਪਟਨ ਦੇ ਪਰਿਵਾਰ ਤੇ ਸੀਐਮ ਨੇ ਡਾਇਰੈਕਟ ਸਿੱਧਾ ਅਟੈਕ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਦੇ ਵੱਡੇ ਵਡੇਰੇ ਹਾਈਵੇ ਰੌਬਰ ਸਨ। ਕੈਪਟਨ ਦੇ ਵੱਡੇ ਵਡੇਰਿਆਂ ਨੇ ਅਹਿਮਦ ਸ਼ਾਹ ਅਬਦਾਲੀ ਦੀ ਮਦਦ ਕੀਤੀ। ਜਦੋਂ ਅਹਿਮਦ ਸ਼ਾਹ ਅਬਦਾਲੀ ਦਿੱਲੀ ਨੂੰ ਲੁੱਟ ਕੇ ਵਾਪਸ ਜਾਂਦਾ ਸੀ ਤੇ ਉਸ ਦੌਰਾਨ ਕੁਝ ਜੋ ਸਿੱਖ ਹੁੰਦੇ ਸੀ, ਕੁਝ ਬਜ਼ੁਰਗ ਘੋੜੇ ਪਿੱਛੇ ਰਹਿ ਜਾਂਦੇ ਸੀ ਤੇ ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰਿਆਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਦੱਸਿਆ ਕਿ ਕੌਣ ਇਹਨਾਂ ਨੂੰ ਲੁੱਟਦਾ ਹੈ ਤੇ ਉਸ ਤੋਂ ਬਾਅਦ ਇਨਾਮ ਦੇ ਵਜੋਂ ਅਹਿਮਦ ਸ਼ਾਹ ਅਬਦਾਲੀ ਨੇ ਪਟਿਆਲਾ ਦੀ ਰਿਆਸਤ ਕੈਪਟਨ ਅਮਰਿੰਦਰ ਸਿੰਘ ਦੇ ਦਾਦੇ ਨੂੰ ਦਿੱਤੀ ਸੀ ਤੇ ਪਟਿਆਲਾ ਰਿਆਸਤ ਕੈਪਟਨ ਪਰਿਵਾਰ ਨੂੰ ਖੈਰਾਤ 'ਚ ਮਿਲੀ ਹੈ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ। ਤਿੱਖਾ ਸ਼ਬਦੀ ਹਮਲਾ ਕਰਦੇ ਹੋਏ ਨਜ਼ਰ ਆਏ। ਅਬਦਾਲੀ ਨੇ ਪਟਿਆਲਾ ਰਿਆਸਤ ਖੈਰਾਤ 'ਚ ਦਿੱਤੀ ਸੀ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰਿਆਂ ਨੂੰ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ। ਆਓ ਸੁਣੀਏ ਸੀਐਮ ਭਗਵੰਤ ਮਾਨ ਨੇ ਕੀ ਕੁਝ ਕਿਹਾ।
आपका हाईवे रॉबर थे जो उनके परदादा थे। ये शेरशाह सूरी मार्ग NH1 जो है, वहां पे अहमद शाह अब्दाली जब लूट के जाता था दिल्ली को, तो जो सिंघों के जत्थे थे वो पीछे जो फौज रह जाती थी, थोड़ा कमजोर घोड़े थक जाते थे, उनको लूट लेते, लूट के जनता में बांट देते थे। 3-4 बार हुआ। अब्दाली ने कहा यार मेरे काफिले को कौन लूट लेता है? तो <laughs> इनके दादाजी ने बताया था कि ये लूट लेते हैं। उसने सबको मार दिया और उसके बदले पटियाला का राज मिला, उसके बदले मिला पटियाला रियासत। अभी भी अहमद शाह अब्दाली का झंडा लगा हुआ है मोती महल में। ये बैकग्राउंड चाहिए आपको।
ਤੇ ਸੀਐਮ ਭਗਵੰਤ ਮਾਨ ਨੇ ਕੈਪਟਨ ਅਮਰਿੰਦਰ ਸਿੰਘ ਤੇ ਵੱਡਾ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਡਾਇਰੈਕਟ ਅਟੈਕ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰਿਆਂ ਨੂੰ ਇਹ ਜੋ ਰਿਆਸਤ ਹੈ, ਪਟਿਆਲਾ ਰਿਆਸਤ, ਇਹ ਖੈਰਾਤ 'ਚ ਮਿਲੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰੇ ਹਾਈਵੇ ਰੋਬਰ ਸਨ। ਪਟਿਆਲਾ ਰਿਆਸਤ ਕੈਪਟਨ ਪਰਿਵਾਰ ਨੂੰ ਖੈਰਾਤ 'ਚ ਮਿਲੀ ਹੈ। ਅਹਿਮਦ ਸ਼ਾਹ ਅਬਦਾਲੀ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਜਦੋਂ ਅਹਿਮਦ ਸ਼ਾਹ ਅਬਦਾਲੀ ਦਿੱਲੀ 'ਚ ਲੁੱਟ ਕਰਦਾ ਸੀ, ਲੁੱਟ ਕਰਨ ਤੋਂ ਬਾਅਦ ਉਹ ਵਾਪਸ ਜਾਂਦਾ ਸੀ ਤੇ ਉਸ ਦੌਰਾਨ ਕੁਝ ਸਿੰਘਾਂ ਦੇ ਜੱਥੇ ਪਿੱਛੇ ਰਹਿ ਜਾਂਦੇ ਸੀ, ਬਜ਼ੁਰਗ ਘੋੜੇ ਸੀ ਤੇ ਉਹਨਾਂ ਨੂੰ ਲੁੱਟਿਆ ਜਾਂਦਾ ਸੀ। ਪਰ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਪੁੱਛਿਆ ਕਿ ਇਹਨਾਂ ਨੂੰ ਕੌਣ ਲੁੱਟਦਾ ਹੈ, ਤੇ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰਿਆਂ ਨੇ ਦੱਸਿਆ ਕਿ ਇਹ ਲੁੱਟਦੇ ਨੇ। ਉਹਨਾਂ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਮਾਰ ਦਿੱਤਾ ਤੇ ਉਸ ਤੋਂ ਬਾਅਦ ਖੈਰਾਤ 'ਚ ਇਨਾਮ ਵਜੋਂ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰਿਆਂ ਨੂੰ ਪਟਿਆਲਾ ਦੀ ਰਿਆਸਤ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਲਗਾਤਾਰ ਹਮਲਾਵਰ ਨੇ ਸੀਐਮ ਭਗਵੰਤ ਮਾਨ, ਕਿਉਂਕਿ ਸਾਬਕਾ ਸੀਐਮ ਨੇ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਤੇ ਮੌਜੂਦਾ ਸੀਐਮ ਭਗਵੰਤ ਮਾਨ ਜੋ ਪੰਜਾਬ ਦੇ ਨੇ, ਉਹ ਤਿੱਖਾ ਸ਼ਬਦੀ ਹਮਲਾ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਅੱਜ ਵੀ ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਲੱਗਿਆ ਹੋਇਆ। ਤੇ ਸਾਡੇ ਨਾਲ ਕੁਲਦੀਪ ਧਾਲੀਵਾਲ ਮੌਜੂਦ ਨੇ, ਬੀਜੇਪੀ ਆਗੂ ਨੇ। ਸਰ, ਸਵਾਗਤ ਹੈ ਤੁਹਾਡਾ News18 Punjab ਤੇ। ਸੀਐਮ ਭਗਵੰਤ ਮਾਨ ਹਮਲਾਵਰ ਨੇ ਕੈਪਟਨ ਅਮਰਿੰਦਰ ਸਿੰਘ ਤੇ ਪਰਿਵਾਰ ਦੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵਡੇਰੇ ਸਨ, ਉਹ ਹਾਈਵੇ ਰੋਬਰ ਸਨ। ਅਹਿਮਦ ਸ਼ਾਹ ਅਬਦਾਲੀ ਨੇ ਖੈਰਾਤ 'ਚ ਉਹਨਾਂ ਦੇ ਵੱਡੇ ਵਡੇਰਿਆਂ ਨੂੰ ਪਟਿਆਲਾ ਦੀ ਰਿਆਸਤ ਦਿੱਤੀ ਹੈ।
ਪਹਿਲਾਂ ਤਾਂ ਬਹੁਤ ਧੰਨਵਾਦ ਜੀ ਤੁਹਾਨੂੰ ਸਪੋਕਸਮੈਨ ਦੇ ਦਰਸ਼ਕਾਂ ਸਰੋਤਿਆਂ ਦੇ ਰੂਬਰੂ ਕਰਨ ਦੇ ਲਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਦੂਸਰੀ, ਸੀਐਮ ਸਾਹਿਬ ਜਿਹੜਾ ਕੁਝ ਬੋਲਦੇ ਆ, ਮੇਰੇ ਖਿਆਲ 'ਚ ਉਹ ਚੁਟਕਲਿਆਂ ਚੋਂ ਬਾਹਰ ਨਹੀਂ ਆ ਪਾ ਰਹੇ।
ਜੀ।
ਦੇਖੋ, ਜਿਹੜਾ ਸਾਡਾ ਸਿੱਖ ਮਹਾਨ ਸਾਡੀ ਜਿਹੜੀ ਸੰਪਰਦਾਵਾਂ ਹੈਗੀਆਂ, ਉਹਨਾਂ ਦੇ ਉੱਤੇ ਟਿੱਪਣੀ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਬਹੁਤ ਬੌਣੇ ਨੇ। ਉਹਨਾਂ ਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ। ਸਾਡੀਆਂ 12 ਮਿਸਲਾਂ ਸੀ, ਉਹਨਾਂ ਦੇ ਵਿੱਚੋਂ ਹੀ ਸਾਡੀ ਜਿਹੜੀ ਪਟਿਆਲਾ ਮਿਸਲ ਜਿਹੜੀ ਹੈ, ਪੱਟੀ ਆਲਾ ਸਿੰਘ ਵਾਲੀ ਫੂਲਕੀਆ ਮਿਸਲ ਦੇ ਵਿੱਚੋਂ ਉੱਠੀ ਹੈ। ਔਰ ਇਹ ਇਤਿਹਾਸ ਬਹੁਤ ਵੱਡਾ ਹੈ ਕਿ ਜਿਹੜਾ ਇਹ ਮਿਸਲ ਹੈ, ਇਹ ਦਸਵੇਂ ਪਾਤਸ਼ਾਹ ਦੇ ਹੁਕਮਨਾਮੇ ਤਹਿਤ ਇਹ ਬੱਝੀ ਸੀ। ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੈ। ਦਸਵੇਂ ਪਾਤਸ਼ਾਹ ਨੇ ਖੁਦ ਇਹ ਗੱਲ ਕਹੀ ਸੀ ਕਿ
ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸਾਡੀ ਖਾਸ ਪੇਸ਼ਕਸ਼ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਵਾਈਟ ਹਾਊਸ ਦੇ ਵਿੱਚ ਮੁੜ ਐਂਟਰੀ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਲੱਗਦਾ ਭਾਰਤ ਦੇ ਪਿੱਛੇ ਹੱਥ ਧੋ ਕੇ ਪੈ ਗਏ ਨੇ। ਨਵੀਆਂ ਪਾਲਿਸੀਆਂ ਥੋਪ ਕੇ ਅਮਰੀਕਾ ਕਿਤੇ ਨਾ ਕਿਤੇ ਭਾਰਤ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਉਹ ਰੂਸ ਤੋਂ ਤੇਲ ਖਰੀਦਣਾ ਬੰਦ ਕਰ ਦੇਵੇ। 50% ਟੈਰਿਫ ਦਾ ਮੁੱਦਾ ਹਲੇ ਗਰਮ ਹੀ ਸੀ ਕਿ ਟਰੰਪ ਸਰਕਾਰ ਨੇ H1B visa policy ਦੀ ਫੀਸ ਵਧਾ ਕੇ ਇੱਕ ਨਵਾਂ ਵਿਵਾਦ ਖੜਾ ਕਰ ਦਿੱਤਾ। ਅੱਜ ਇਸੇ ਮੁੱਦੇ ਤੇ ਪੇਸ਼ ਹੈ News18 ਦੀ ਖਾਸ ਰਿਪੋਰਟ, ਟਰੰਪ ਦੀ ਨਵੀਂ ਵੀਜ਼ਾ ਟ੍ਰਿਕ।
ਤਾਂ ਸੈਂਕਸ਼ਨਸ ਤੇ ਡਿਪੋਰਟੇਸ਼ਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਹੋਰ ਪਾਲਿਸੀ ਤੇ ਸਾਈਨ ਕੀਤੇ, ਉਹ ਹੈ H1B visa policy, ਜਿਸ ਨਾਲ ਭਾਰਤ ਦੇ 70% ਲੋਕਾਂ ਤੇ ਸਿੱਧੀ ਮਾਰ ਪਏਗੀ। ਦਰਅਸਲ ਅਮਰੀਕਾ ਨੇ H1B visa ਦੀ ਐਨੂਅਲ ਫੀਸ ਦੇ ਵਿੱਚ ਕਰੀਬ 65% ਦਾ ਵਾਧਾ ਕਰ ਦਿੱਤਾ ਹੈ। ਮਤਲਬ ਹੁਣ ਅਮਰੀਕਾ H1B visa ਲਈ ਕੰਪਨੀਆਂ ਤੋਂ 1 ਲੱਖ ਡਾਲਰ, ਮਤਲਬ 88 ਲੱਖ ਰੁਪਏ ਵਸੂਲੇਗਾ। ਅਮਰੀਕਾ 'ਚ ਜਦੋਂ ਤੋਂ ਡੋਨਲਡ ਟਰੰਪ ਦੀ ਦੂਜੀ ਵਾਰ ਵਾਈਟ ਹਾਊਸ 'ਚ ਐਂਟਰੀ ਹੋਈ ਹੈ, ਉਦੋਂ ਤੋਂ ਰਾਸ਼ਟਰਪਤੀ ਟਰੰਪ ਦੇ ਨਿਸ਼ਾਨੇ ਤੇ ਭਾਰਤ ਲਗਾਤਾਰ ਆ ਰਿਹਾ ਹੈ। ਆਏ ਦਿਨ ਟਰੰਪ ਪ੍ਰਸ਼ਾਸਨ ਕੋਈ ਨਾ ਕੋਈ ਨਵੀਂ ਪਾਲਿਸੀ ਲਾਗੂ ਕਰ ਰਿਹਾ ਹੈ, ਜਿਸ ਦਾ ਸਿੱਧੇ ਤੇ ਅਸਿੱਧੇ ਤੌਰ ਤੇ ਭਾਰਤ ਨਾਲ ਕਨੈਕਟ ਹੁੰਦਾ ਹੈ। ਪਹਿਲਾਂ ਟੈਰਿਫ, ਸੈਂਕਸ਼ਨਸ ਤੇ ਡਿਪੋਰਟੇਸ਼ਨ, ਜਿਸ ਨੇ ਭਾਰਤ ਤੇ ਵੱਡੀ ਛਾਪ ਛੱਡੀ, ਜਿਸ ਦੀ ਰੰਗਤ ਹਲੇ ਫਿੱਕੀ ਨਹੀਂ ਪਈ ਸੀ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਇੱਕ ਹੋਰ ਸਾਈਨ ਨੇ ਉਹਨਾਂ ਲੋਕਾਂ ਲਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਜੋ ਅਮਰੀਕੀ ਕੰਪਨੀਆਂ 'ਚ ਕੰਮ ਕਰ ਰਹੇ ਨੇ। ਜੀ ਹਾਂ, ਹੁਣ ਅਮਰੀਕਾ ਨੇ ਭਾਰਤ ਦੇ ਨਾਲ-ਨਾਲ ਹੋਰਨਾਂ ਦੇਸ਼ਾਂ ਤੇ ਵੀ ਇੱਕ ਨਿਊਕਲੀਅਰ ਅਟੈਕ ਕੀਤਾ ਹੈ, ਜੋ ਅਮਰੀਕਾ 'ਚ ਕੰਮ ਕਰ ਰਹੇ ਪ੍ਰਵਾਸੀਆਂ ਲਈ ਪਰੇਸ਼ਾਨੀਆਂ ਖੜੀਆਂ ਕਰੇਗਾ, ਉਹ ਹੈ H1B visa policy. ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ 19 ਸਤੰਬਰ, ਮਤਲਬ ਸ਼ੁੱਕਰਵਾਰ ਨੂੰ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ, ਜਿਸ 'ਚ ਆਦੇਸ਼ ਜਾਰੀ ਕੀਤੇ ਗਏ ਕਿ H1B visa ਲਈ 1 ਲੱਖ ਡਾਲਰ, ਮਤਲਬ 88 ਲੱਖ ਰੁਪਏ ਦੀ ਆਰਜ਼ੀ ਫੀਸ ਜਮ੍ਹਾਂ ਕਰਵਾਉਣੀ ਲਾਜ਼ਮੀ ਹੈ, ਜੋ ਕਿਸੇ ਕਰਮਚਾਰੀ ਦੀ ਔਸਤਨ ਸੈਲਰੀ ਤੋਂ ਵੀ ਕਿਤੇ ਜ਼ਿਆਦਾ ਹੈ। ਅਜਿਹੇ 'ਚ USA ਜਾਣ ਦੇ ਚਾਹਵਾਨਾਂ ਨੂੰ ਅਮਰੀਕੀ ਸਰਕਾਰ ਨੇ ਡਿਪੋਰਟੇਸ਼ਨ ਤੋਂ ਬਾਅਦ ਵੱਡਾ ਝਟਕਾ ਦਿੱਤਾ ਹੈ, ਜਿਸ 'ਚ ਹੁਣ $1500, ਮਤਲਬ 1.32 ਲੱਖ ਵਾਲੀ H1B visa fees ਨੂੰ ਹੁਣ 1 ਲੱਖ ਡਾਲਰ, ਮਤਲਬ 88 ਲੱਖ ਰੁਪਏ ਕਰ ਦਿੱਤਾ ਗਿਆ ਹੈ, ਜੋ ਕਿ ਕਰੀਬ 65% ਦਾ ਵਾਧਾ ਹੈ। ਕੁਝ ਆਸਾਨ ਭਾਸ਼ਾ 'ਚ ਮੰਨ ਲਓ, ਜੇਕਰ ਐਪਲ ਕੰਪਨੀ ਭਾਰਤ ਜਾਂ ਕਿਸੇ ਹੋਰ ਦੇਸ਼ 'ਚੋਂ ਹਾਈ ਪ੍ਰੋਫਾਈਲ ਟੈਲੈਂਟ ਵਰਕਰ ਨੂੰ ਹਾਇਰ ਕਰਦੀ ਹੈ, ਤਾਂ ਉਸ ਨੂੰ ਪਹਿਲਾਂ ਨਾਲੋਂ ਜ਼ਿਆਦਾ ਖਰਚਾ ਚੱਕਣਾ ਪਏਗਾ। ਜੇਕਰ ਪਹਿਲਾਂ ਕੰਪਨੀ ਵਰਕਰ ਨੂੰ ਸਾਲਾਨਾ ਸੈਲਰੀ 4 ਲੱਖ ਡਾਲਰ ਦਿੰਦੀ ਸੀ, ਤਾਂ ਹੁਣ ਐਨੂਅਲ ਫੀ ਨਾਲ ਕੰਪਨੀ ਨੂੰ 1 ਲੱਖ ਡਾਲਰ ਹੋਰ ਅਦਾ ਕਰਨੇ ਪੈਣਗੇ। ਮਤਲਬ 4 ਲੱਖ ਡਾਲਰ ਦਾ ਕੰਮ ਕਰਨ ਵਾਲਾ ਵਰਕਰ ਹੁਣ ਕੰਪਨੀ ਨੂੰ 5 ਲੱਖ ਡਾਲਰ ਤੇ ਮਿਲੇਗਾ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵਾਧੂ ਪੈਸੇ ਖਰਚ ਕੇ ਹੁਨਰਮੰਦ ਵਰਕਰਾਂ ਨੂੰ ਅਮਰੀਕਾ ਬੁਲਾਉਣਗੀਆਂ ਜਾਂ ਟਰੰਪ ਦੇ ਇਸ ਫੈਸਲੇ ਨਾਲ ਅਮਰੀਕਾ ਤੇ ਹੋਰਨਾਂ ਦੇਸ਼ਾਂ ਨੂੰ ਵੱਡੀ ਮੰਦੀ ਝੱਲਣੀ ਪਏਗੀ। ਤੇ ਹੁਣ H1B visa policy ਦਾ ਅਸਰ ਭਾਰਤ ਤੇ 50% ਟੈਰਿਫ ਤੇ ਸੈਂਕਸ਼ਨਸ ਤੋਂ ਵੀ ਵੱਧ ਪਏਗਾ, ਕਿਉਂਕਿ ਇਸ ਵੀਜ਼ੇ ਦਾ ਲਾਭ 70% ਭਾਰਤੀ ਲੈਂਦੇ ਸਨ। ਅਮਰੀਕਾ ਦਾ ਇਹ ਫੈਸਲਾ ਉਸ ਵੇਲੇ ਆਇਆ ਜਦੋਂ ਭਾਰਤ ਤੇ ਅਮਰੀਕਾ 'ਚ ਟ੍ਰੇਡ ਟਾਕਸ ਹੋਣ ਵਾਲੀਆਂ ਨੇ। ਮਤਲਬ ਭਾਰਤ ਤੇ ਅਮਰੀਕਾ ਦੇ ਮੁੱਖ ਵਾਰਤਾਕਾਰਾਂ ਨੇ ਪ੍ਰਸਤਾਵਿਤ ਵਪਾਰ ਸਮਝੌਤੇ ਤੇ ਗੱਲਬਾਤ ਸ਼ੁਰੂ ਕਰ ਦਿੱਤੀ, ਤਾਂ ਜੋ ਭਾਰੀ ਟੈਕਸ ਕਰਕੇ ਪੈਦਾ ਹੋਏ ਮੁੱਦਿਆਂ ਨੂੰ ਸੁਲਝਾਇਆ ਜਾ ਸਕੇ। ਅਜਿਹੇ 'ਚ ਅਮਰੀਕਾ ਸਰਕਾਰ ਦੇ ਇਸ ਫੈਸਲੇ ਨੇ ਫਿਰ ਤੋਂ ਤਣਾਅ ਨੂੰ ਹਵਾ ਦੇ ਦਿੱਤੀ। ਉੱਥੇ ਦੂਜੇ ਪਾਸੇ ਕੁਝ ਮਾਹਿਰ, ਕਿਉਂਕਿ ਭਾਰਤ ਰੂਸ ਤੋਂ ਤੇਲ ਖਰੀਦ ਰਿਹਾ ਹੈ, ਇਸ ਲਈ ਅਮਰੀਕਾ ਦੀ ਦਬਾਅ ਬਣਾਉਣ ਦੀ ਇੱਕ ਨਵੀਂ ਚਾਲ ਦੱਸ ਰਹੇ ਨੇ।
ਪਰ ਅਮਰੀਕਾ ਨੇ ਇਸ ਨੂੰ ਅਮਰੀਕੀ ਲੋਕਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਵੱਲ ਕਦਮ ਦੱਸਿਆ, ਨਾਲ ਹੀ ਨਵੀਂ ਵੀਜ਼ਾ ਸਕੀਮ ਜਾਰੀ ਕਰ ਦਿੱਤੀ, ਜਿਸ 'ਚ ਵਿਦੇਸ਼ੀਆਂ ਨੂੰ 1 ਮਿਲੀਅਨ ਡਾਲਰ, ਭਾਰਤੀ ਕਰੰਸੀ ਦੇ ਹਿਸਾਬ ਨਾਲ 9 ਕਰੋੜ ਰੁਪਏ 'ਚ ਟਰੰਪ ਗੋਲਡ ਕਾਰਡ ਮਿਲ ਸਕਦਾ ਹੈ, ਜਿਸ ਨਾਲ ਪਰਮਾਨੈਂਟ ਯੂਐਸ ਰੈਜ਼ੀਡੈਂਸੀ ਮਿਲ ਜਾਏਗੀ। ਨਾਲ ਹੀ 41.5 ਕਰੋੜ ਰੁਪਏ 'ਚ ਟਰੰਪ ਪਲੈਟੀਨਮ ਕਾਰਡ, ਜਿਸ 'ਚ ਬਿਨਾਂ ਟੈਕਸ 270 ਦਿਨ ਤੱਕ ਅਮਰੀਕਾ 'ਚ ਰਹਿ ਸਕਦੇ ਨੇ, ਟਰੈਵਲ ਵੀਜ਼ੇ ਦੀ ਲੋੜ ਨਹੀਂ ਪਏਗੀ। ਤੇ 17.6 ਕਰੋੜ ਰੁਪਏ 'ਚ ਕਾਰਪੋਰੇਟ ਗੋਲਡ ਕਾਰਡ, ਜਿਸ 'ਚ ਕੰਪਨੀ ਦੂਜੇ ਕਰਮਚਾਰੀਆਂ ਨੂੰ ਵੀਜ਼ਾ ਟ੍ਰਾਂਸਫਰ ਕਰ ਸਕਦੀ ਹੈ। ਜਵਾਬ ਸਾਫ਼ ਹੈ, ਅਮਰੀਕਾ ਸਰਕਾਰ H1B visa ਤੇ ਸਖਤੀ ਕਰ Trump gold card, Trump platinum card ਤੇ ਕਾਰਪੋਰੇਟ ਗੋਲਡ ਕਾਰਡ ਦਾ ਮੁਨਾਫਾ ਖੱਟਣ ਦੀ ਫਿਰਾਕ 'ਚ ਹੈ। ਪਰ ਨਾਲ ਹੀ ਸਪਸ਼ਟ ਇਹ ਹੈ ਕਿ Trump TACO, Trump always chickens out ਲਈ ਮਸ਼ਹੂਰ ਹੈ। ਹੋ ਸਕਦਾ ਹੈ ਕਿ H1B visa ਤੇ ਵੀ ਕਦਮ ਪਿੱਛੇ ਖਿੱਚ ਲਵੇ। H1B visa ਤੇ ਨਵੇਂ ਆਦੇਸ਼ਾਂ ਨੇ ਜਦੋਂ ਭਾਰਤ ਸਮੇਤ ਸਾਰੀ ਦੁਨੀਆ ਨੂੰ ਹਿਲਾ ਦਿੱਤਾ, ਤਾਂ ਕੁਝ ਹੀ ਘੰਟਿਆਂ 'ਚ ਵਾਈਟ ਹਾਊਸ ਦੀ ਇੱਕ ਸਫਾਈ ਵੀ ਸਾਹਮਣੇ ਆਈ, ਜਿਸ 'ਚ ਪਹਿਲਾਂ ਦੱਸੇ ਗਏ ਨਿਯਮਾਂ ਤੋਂ ਯੂ ਟਰਨ ਲੈ ਕੇ ਕੁਝ ਬਦਲਾਵ ਕੀਤੇ ਗਏ, ਜਿਸ 'ਚ 1 ਲੱਖ ਡਾਲਰ ਦੀ ਫੀਸ ਨੂੰ ਸਾਲਾਨਾ ਨਹੀਂ, ਸਿਰਫ ਇੱਕ ਵਾਰ ਦੱਸਿਆ ਗਿਆ। ਪਹਿਲਾਂ ਤੋਂ ਹੀ H1B visa holder ਤੇ ਨਵੇਂ ਨਿਯਮ ਲਾਗੂ ਨਾ ਕਰਨ ਦੀ ਗੱਲ ਕਹੀ ਗਈ। ਨਾਲ ਹੀ ਇਹ ਵੀ ਸਾਫ਼ ਕੀਤਾ ਗਿਆ ਕਿ ਪਹਿਲਾਂ ਤੋਂ ਹੀ H1B visa holder ਆਮ ਵਾਂਗ ਅਮਰੀਕਾ 'ਚ ਆ ਜਾ ਸਕਦੇ ਨੇ। ਕਲੀਅਰ ਕੀਤਾ ਗਿਆ ਕਿ ਫੈਸਲਾ ਸਿਰਫ ਨਵੇਂ H1B visa ਤੇ ਲਾਗੂ ਹੋਏਗਾ। ਨਾਲ ਹੀ H1B visa renew ਕਰਾਉਣ ਤੇ ਇਹ ਨਿਯਮ ਨਹੀਂ ਲੱਗੇਗਾ। H1B visa ਦੀ ਪਾਲਿਸੀ ਅਮਰੀਕੀ ਸਰਕਾਰ ਨੇ 1990 ਸ਼ੁਰੂ ਕੀਤੀ ਸੀ, ਜਿਸ ਦਾ ਉਦੇਸ਼ ਅਮਰੀਕਾ ਦੀ ਇਕਨੋਮੀ ਨੂੰ ਉੱਪਰ ਲੈ ਕੇ ਜਾਣਾ ਸੀ, ਜਿਸ 'ਚ ਅਮਰੀਕਾ ਕਾਫੀ ਹੱਦ ਤੱਕ ਸਫਲ ਵੀ ਹੋਇਆ। H1B visa ਨੂੰ ਅਮਰੀਕਾ ਨੇ ਇੱਕ ਸੀਕ੍ਰੇਟ ਹਥਿਆਰ ਵਜੋਂ ਇਸਤੇਮਾਲ ਕੀਤਾ, ਜਿਸ ਰਾਹੀਂ ਹੋਰਨਾਂ ਦੇਸ਼ਾਂ ਤੋਂ ਹੁਨਰਮੰਦ ਕਾਮਿਆਂ ਨੂੰ ਰੋਜ਼ਗਾਰ ਲਈ ਅਮਰੀਕਾ ਸੱਦਿਆ ਗਿਆ, ਜਿਨ੍ਹਾਂ ਦੀ ਮਿਹਨਤ ਦਾ ਫਲ ਅਮਰੀਕਾ ਨੂੰ ਹਰ ਖੇਤਰ 'ਚ ਤਰੱਕੀ ਦੇ ਤੌਰ ਤੇ ਮਿਲਿਆ। ਤੇ ਹੁਣ ਤੁਹਾਨੂੰ ਆਸਾਨ ਭਾਸ਼ਾ 'ਚ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ H1B visa ਹੁੰਦਾ ਕੀ ਹੈ। ਇਹ ਇੱਕ ਟੈਂਪਰੇਰੀ ਅਮਰੀਕਨ ਵਰਕਿੰਗ ਵੀਜ਼ਾ ਹੈ, ਜੋ ਹਾਈਲੀ ਸਕਿਲਡ ਵਿਦੇਸ਼ੀ ਪ੍ਰੋਫੈਸ਼ਨਲਜ਼ ਨੂੰ ਅਮਰੀਕਾ 'ਚ ਨੌਕਰੀ ਕਰਨ ਦੀ ਇਜਾਜ਼ਤ ਦਿੰਦਾ ਹੈ। H1B visa ਹੀ ਪ੍ਰਵਾਸੀਆਂ ਨੂੰ 6 ਸਾਲ ਲਈ ਅਮਰੀਕਾ 'ਚ ਰਹਿਣ ਦੀ ਮਨਜ਼ੂਰੀ ਦਿੰਦਾ ਹੈ। H1B visa 3 ਸਾਲ ਦਾ ਹੁੰਦਾ ਹੈ, ਜੋ 3 ਸਾਲ ਦੀ ਐਕਸਟੈਂਸ਼ਨ ਹੋ ਕੇ 6 ਸਾਲ ਤੱਕ ਵੱਧ ਸਕਦਾ ਹੈ। ਤੇ ਜੇਕਰ ਇਹਨਾਂ 6 ਸਾਲਾਂ 'ਚ H1B visa holder ਨੂੰ ਅਮਰੀਕਾ ਦਾ ਗ੍ਰੀਨ ਕਾਰਡ ਮਿਲ ਜਾਵੇ, ਤਾਂ ਇਹ ਵੀਜ਼ਾ ਇਨਡੈਫੀਨਿਟ ਐਕਸਟੈਂਸ਼ਨ ਹੋ ਜਾਂਦਾ ਹੈ, ਮਤਲਬ ਤੁਸੀਂ ਪੂਰੀ ਉਮਰ ਅਮਰੀਕਾ 'ਚ ਰਹਿ ਸਕਦੇ ਹੋ।
ਆਸਾਨ ਭਾਸ਼ਾ 'ਚ H1B visa ਪਿੱਛੇ ਅਮਰੀਕਾ ਦਾ ਮੁੱਖ ਮਕਸਦ ਹੋਰਨਾਂ ਦੇਸ਼ਾਂ ਤੋਂ ਹੁਨਰਮੰਦ ਕਾਮਿਆਂ ਨੂੰ ਅਮਰੀਕਾ ਸੱਦ ਕੇ ਆਪਣੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨਾ ਸੀ। ਕਹਿਣ ਨੂੰ ਤਾਂ H1B visa ਦੀ ਸ਼ੁਰੂਆਤ 1990 'ਚ ਹੋਈ ਸੀ, ਜਦੋਂ ਅਮਰੀਕੀ ਕਾਂਗਰਸ ਨੇ ਇਸ ਦੀ ਪਾਲਿਸੀ ਨੂੰ ਕਾਨੂੰਨੀ ਰੂਪ ਦਿੱਤਾ। ਵੀਜ਼ਾ ਦਾ ਉਦੇਸ਼ ਵਿਦੇਸ਼ੀ ਮਾਹਿਰਾਂ ਨੂੰ ਅਮਰੀਕੀ ਮਾਰਕੀਟ 'ਚ ਕੰਮ ਕਰਨ ਦਾ ਮੌਕਾ ਦੇਣਾ ਸੀ। ਇਹ ਅਮਰੀਕੀ ਸਰਕਾਰ ਦਾ ਸੀਕ੍ਰੇਟ ਹਥਿਆਰ ਸੀ ਤੇ ਕਾਰੋਬਾਰ ਦੀਆਂ ਲੋੜਾਂ ਨੂੰ ਪੂਰੀਆਂ ਕਰਦਾ ਸੀ। ਉਦਾਹਰਣ ਵਜੋਂ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਜਦੋਂ ਹਰ ਦੇਸ਼ ਆਪਣੇ ਹੋਏ ਨੁਕਸਾਨ ਦੀ ਭਰਪਾਈ 'ਚ ਲੱਗਿਆ ਹੋਇਆ ਸੀ, ਤਾਂ 1950 'ਚ ਅਮਰੀਕਾ ਨੇ ਵੱਡੀ ਗਿਣਤੀ 'ਚ ਲੋਕਾਂ ਨੂੰ ਦੇਸ਼ 'ਚ ਆਉਣ ਦੀ ਇਜਾਜ਼ਤ ਦਿੱਤੀ, ਜਿਨ੍ਹਾਂ ਨੂੰ ਖੇਤੀਬਾੜੀ ਤੇ ਕਾਰਖਾਨਿਆਂ 'ਚ ਕੰਮ ਦਿੱਤਾ ਗਿਆ ਤੇ ਉਹਨਾਂ ਦੀ ਮਿਹਨਤ ਦਾ ਫਲ ਮਿਲਿਆ ਅਮਰੀਕੀ ਇਕਨੋਮੀ ਨੂੰ। ਇਸੇ ਤਰ੍ਹਾਂ 1990 'ਚ ਫਿਲੀਪੀਨਜ਼ ਨਰਸਾਂ ਨੂੰ ਵੀਜ਼ੇ ਦੇ ਕੇ ਸਿਹਤ ਦੇ ਖੇਤਰ ਦੇ ਵਿੱਚ ਅਮਰੀਕਾ ਮਜ਼ਬੂਤ ਹੋਇਆ।
ਵੀਜ਼ਾ ਨੂੰ ਸਟਾਰਟ ਕੀਤੇ। 1990 ਦੇ ਵਿੱਚ US government ਵੱਲੋਂ ਇਹ ਵੀਜ਼ਾ ਸਟਾਰਟ ਕੀਤਾ ਗਿਆ ਸੀ। ਕਿਉਂ ਕੀਤਾ ਗਿਆ?